ਹੈਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਕੁੰਡੇ ਪਾਉਣ ਜਾ ਰਹੇ ਹਾਂ ਇੱਕ ਨਵੇਂ ਤਰੀਕੇ ਦੇ, ਜਿਹੜੇ ਕਿ ਬਣਾਵਾਂਗੇ ਆਪਾਂ ਦੋ ਰੰਗ 'ਚ। ਉਹਦੇ ਲਈ ਅਸੀਂ ਪਹਿਲਾਂ ਕੀ ਕਰਨਾ, ਆਪਣੇ ਉੱਨ ਨੂੰ ਕਰ ਲੈਣਾ ਤਿੰਨ ਪਲਾਈ, ਮੀਨਸ ਕਿ ਅਸੀਂ ਤਿੰਨ ਚੇਨ ਨੂੰ 1, 2, 3, ਠੀਕ ਹੈ ਜੀ, ਉਹਨਾਂ ਨੂੰ ਅਸੀਂ ਤਿੰਨ ਪਲਾਈ ਕਰ ਲੈਣਾ। ਦੇਖੋ ਇੱਦਾਂ, ਤੇ ਤਿੰਨ ਜਿਹੜਾ ਤੁਸੀਂ ਮੇਨ ਇੱਕ ਕਲਰ ਚਲਾਉਣ ਲੱਗੇ ਹੋ ਉਹਨੂੰ ਦੇਖੋ ਤੁਸੀਂ ਇੱਦਾਂ 1, 2, 3 ਕਰਨ ਤੋਂ ਬਾਅਦ ਜਿਹੜਾ ਧਾਗਾ ਸਾਡਾ ਉਹ ਇੱਦਾਂ ਰਹਿਣਾ ਚਾਹੀਦਾ। ਜਿਹੜਾ ਮੇਨ ਧਾਗਾ ਉਹ ਸਾਡਾ ਇੱਧਰ ਆ ਗਿਆ ਤੇ ਅਸੀਂ ਇੱਦਾਂ ਇਹਨੂੰ ਤਿੰਨ ਕਰ ਲਿਆ ਹੋਇਆ। ਤਿੰਨ ਕਰਨ ਤੋਂ ਬਾਅਦ ਜਿਹੜਾ ਇਹ ਵਾਲਾ ਸਿਰਾ ਅਸੀਂ ਇਹ ਲਵਾਂਗੇ, ਠੀਕ ਹੈ। ਇੱਦਾਂ ਹੀ ਤੁਸੀਂ ਜਿਹੜਾ ਵੀ ਕਲਰ ਵਿੱਚ ਦੂਸਰਾ ਲਗਾਉਣਾ ਉਹ ਲੈ ਲੈਣਾ, ਕਿਉਂਕਿ ਆਪਾਂ ਦੋ ਕਲਰ 'ਚ ਮੈਂ ਤੁਹਾਨੂੰ ਪਾ ਕੇ ਦੱਸਣ ਲੱਗੀ ਹਾਂ, ਤੇ ਤੁਸੀਂ ਇਹਨੂੰ ਸਿੰਗਲ ਕਲਰ 'ਚ ਵੀ ਪਾ ਸਕਦੇ ਹੋ। ਸਿੰਗਲ ਕਲਰ 'ਚ ਕਿੱਦਾਂ ਪਾਣੇ ਉਹ ਅੱਗੇ ਵੀਡੀਓ 'ਚ ਆਪਾਂ ਉਹ ਵੀ ਦੇਖਾਂਗੇ, ਪਰ ਪਹਿਲਾਂ ਹੁਣ ਆਪਾਂ ਇਹ ਡਬਲ ਕਲਰ 'ਚ ਦੇਖ ਲਈਏ। ਇੱਦਾਂ 1, 2, 3 ਲੈ ਲਏ ਇਹ ਵਾਲੇ ਅਸੀਂ, ਤੇ ਇੱਦਾਂ ਹੀ ਅਸੀਂ ਲੈ ਲੈਣਾ ਦੂਜਾ ਧਾਗਾ ਜਿਹੜਾ ਕਿਸੇ ਦੂਸਰਾ ਕਲਰ ਇਸ 'ਚ ਪਾਉਣਾ, ਚਾਹੇ ਤੁਸੀਂ ਦੋ ਕਲਰ ਦੇ ਬਣਾਉਣੇ ਆ, ਚਾਹੇ ਤੁਸੀਂ ਇੱਕ ਕਲਰ ਦਾ ਬਣਾਉਣਾ। ਆਹ ਦੇਖੋ, ਉਹਨੂੰ ਵੀ ਅਸੀਂ ਇੱਦਾਂ ਹੀ ਤਿੰਨ 'ਚ ਕਰ ਲੈਣਾ। ਦੇਖੋ 1, 2, 3, ਸੇਮ ਇੱਦਾਂ ਹੀ। ਇਹ ਵੀ ਤਿੰਨ ਹੋ ਗਏ ਸਾਡੇ, ਦੇਖੋ ਇਹ ਵੀ ਤਿੰਨ ਹੋ ਗਏ। ਦੋਨਾਂ ਨੂੰ ਅਸੀਂ ਲੈ ਲੈਣਾ। ਦੋਨਾਂ ਨੂੰ ਲੈਣ ਤੋਂ ਬਾਅਦ ਅਸੀਂ ਕੀ ਕਰਨਾ, ਹੁਣ ਆਪਣੀ ਸਿਲਾਈ ਦੇ ਉੱਪਰ ਇਹਨਾਂ ਨੂੰ ਪਾ ਲੈਣਾ। ਦੋਨਾਂ ਨੂੰ ਪਾਇਆ, ਪਾ ਕੇ ਇੱਕ ਇੱਦਾਂ ਟਵਿਸਟ ਕਰਕੇ ਅਸੀਂ ਇਹਨੂੰ ਇੱਦਾਂ ਵਿੱਚੋਂ ਇੱਦਾਂ ਕੱਢ ਲੈਣਾ। ਇਸ ਤੋਂ ਬਾਅਦ ਕੀ ਕਰਾਂਗੇ ਅਸੀਂ, ਨੀਲੇ ਵਾਲੇ ਧਾਗਿਆਂ ਨੂੰ ਤਿੰਨਾਂ ਨੂੰ ਅਲੱਗ ਤੇ ਪਿੰਕ ਵਾਲੇ ਤਿੰਨਾਂ ਨੂੰ ਅਲੱਗ, ਜਿਹੜੇ ਵੀ ਤੁਸੀਂ ਦੋ ਕਲਰ ਲੈਣੇ ਆ। ਆਹ ਦੇਖੋ, ਤਿੰਨ ਸਾਡੇ ਇਹ ਹੋ ਗਏ ਤੇ ਤਿੰਨ ਹੀ ਸਾਡੇ ਹੋ ਗਏ ਉਹ, ਠੀਕ ਹੈ। ਹੁਣ ਦੇਖੋ ਅਸੀਂ 1, 2, 3 ਤੇ ਤਿੰਨ ਹੀ ਸਾਡੇ। ਦੇਖੋ ਸਾਡਾ ਇੱਕ ਧਾਗੇ ਦੋਨੇ ਤਿੰਨ ਤਿੰਨ ਸਾਡੇ, ਕਿਉਂਕਿ ਅਸੀਂ ਤਿੰਨ ਲੜੀਆਂ 'ਚ ਪਾਉਣ ਲੱਗੇ ਹਾਂ। ਦੇਖੋ ਤਿੰਨ ਸਾਡੇ ਅਲੱਗ ਹੋ ਗਏ, ਤਿੰਨ ਅਲੱਗ ਹੋ ਗਏ। ਹੁਣ ਅਸੀਂ ਦੇਖੋ ਪਹਿਲਾ ਕੁੰਡਾ ਜਦੋਂ ਸ਼ੁਰੂ ਕਰਨਾ, ਆਹ ਦੇਖੋ ਇੱਕ ਨੂੰ ਅਸੀਂ ਇੱਧਰ ਪਕੜ ਲੈਣਾ ਤੇ ਦੂਜੇ ਦੇ ਨਾਲ ਆ ਦੇਖੋ ਅਸੀਂ ਇਹਨੂੰ ਲੈ ਜਾ ਕੇ ਆਹ ਦੇਖੋ ਇੱਦਾਂ ਲੈ ਜਾਣਾ ਤੇ ਸਿੱਧਾ ਬਸ ਇੱਦਾਂ ਹੀ, ਕੁਛ ਵੀ ਨਹੀਂ ਕਰਨਾ, ਇੱਦਾਂ ਲੈ ਜਾ ਕੇ ਅਸੀਂ ਇਸ 'ਚ ਇਹਨੂੰ ਪਾ ਦੇਣਾ। ਆਹ ਸਾਡਾ ਕੁੰਡਾ ਬਣ ਗਿਆ। ਹੁਣ ਅਸੀਂ ਕੀ ਕਰਨਾ, ਦੂਜੇ ਧਾਗੇ ਨੂੰ ਅਸੀਂ ਇਹਦੇ ਉੱਪਰੋਂ ਇੱਦਾਂ ਲੈ ਜਾਣਾ। ਇਹਨੂੰ ਹੁਣ ਇੱਧਰ ਪਕੜ ਲਵਾਂਗੇ ਤੇ ਇਹਨੂੰ ਲੈ ਜਾਵਾਂਗੇ ਤੇ ਇਹਨੂੰ ਵੀ ਅਸੀਂ ਇੱਦਾਂ ਹੀ ਆਹ ਦੇਖੋ ਲੈ ਜਾ ਕੇ ਇੱਦਾਂ ਬਸ ਪਾ ਦੇਣਾ। ਫਿਰ ਅਸੀਂ ਹੁਣ ਇਹਨੂੰ ਛੱਡ ਦੇਣਾ ਤੇ ਇਹਨੂੰ ਲੈ ਜਾਣਾ। ਆਹ ਦੇਖੋ ਠੀਕ ਹੈ। ਫਿਰ ਅਸੀਂ ਇਹਨੂੰ ਛੱਡ ਦੇਣਾ ਤੇ ਇਹਨੂੰ ਲੈ ਜਾਣਾ। ਇੱਦਾਂ ਆ ਲਓ। ਫਿਰ ਅਸੀਂ ਇਹਨੂੰ ਲੈ ਜਾਣਾ, ਦੇਖੋ ਲਿਜਾ ਕੇ ਆ ਦੇਖੋ ਇੱਦਾਂ ਹੀ, ਹਾਂ, ਠੀਕ ਹੈ। ਹੁਣ ਅਸੀਂ ਫੇਰ ਇਹਨੂੰ ਲੈ ਜਾਣਾ, ਇਹਨੂੰ ਛੱਡ ਦੇਵਾਂਗੇ, ਹੁਣ ਇਹਨੂੰ ਲੈ ਜਾਵਾਂਗੇ। ਬਸ ਇੱਕ ਇੱਕ ਧਾਗੇ ਨੂੰ ਅਸੀਂ ਲਈ ਜਾਣਾ, ਤਿੰਨ ਇੱਦਾਂ ਕਰਕੇ ਬਸ ਇੱਦਾਂ ਪਾਈ ਜਾਣਾ। ਫਿਰ ਅਸੀਂ ਇਹਨੂੰ ਛੱਡਤਾ, ਇਹਨੂੰ ਲੈ ਗਏ। ਧਾਗੇ ਨੂੰ ਹਮੇਸ਼ਾ ਹੀ ਅਸੀਂ ਇਹਦੇ ਅੱਗੇ ਤੋਂ ਲੈ ਕੇ ਆਉਣਾ, ਇਹਨੂੰ ਪਿੱਛੇ ਲੈ ਜਾਣਾ ਤੇ ਇਹ ਧਾਗਾ ਜਿਹੜਾ ਦੂਜੇ ਵਾਲਾ ਨੂੰ ਇਹਦੇ ਅੱਗੇ ਤੋਂ ਲੈ ਕੇ ਆਉਣਾ। ਇਹ ਹੋ ਗਿਆ। ਹੁਣ ਅਸੀਂ ਅਗਲੇ ਧਾਗੇ ਨੂੰ ਇਹਦੇ ਅੱਗੇ ਤੋਂ ਲਿਆਉਣਾ ਇੱਦਾਂ। ਹੁਣ ਇਹਨੂੰ ਇੱਦਾਂ ਛੱਡ ਦੇਣਾ, ਇਹਨੂੰ ਇੱਦਾਂ ਅੱਗੇ ਤੋਂ ਲਿਆਉਣਾ, ਫਿਰ ਇਹਨੂੰ ਛੱਡ ਦੇਣਾ, ਇਹਨੂੰ ਲਿਆਉਣਾ ਅੱਗੇ ਤੋਂ ਇੱਦਾਂ। ਬਸ ਅਸੀਂ ਪਹਿਲੇ 'ਚ ਇੱਦਾਂ ਹੀ ਇਹਨੂੰ ਕੁੰਡਿਆਂ ਨੂੰ ਇੱਦਾਂ ਹੀ ਪਾਉਂਦੇ ਚਲੇ ਜਾਣਾ, ਇੱਦਾਂ ਹੀ ਅਸੀਂ ਇਹਨਾਂ ਨੂੰ ਪਾਉਂਦੇ ਚਲੇ ਜਾਣਾ ਤੇ ਫਿਰ ਪਾ ਕੇ ਅਸੀਂ ਅਗਲੀ ਰੋ 'ਚ ਹੁਣ ਦੇਖੋ ਵੀ ਕਿੱਦਾਂ ਕਰਨਾ। ਇਹ ਸਾਡੇ ਇੱਥੇ ਤੱਕ ਕੁੰਡੇ ਪੈ ਗਿਆ। ਦੇਖੋ ਕੁੰਡੇ ਸਾਡੇ ਦੋਨਾਂ ਸਾਈਡਾਂ ਤੋਂ ਦੇਖੋ ਇੱਕੋ ਜਿਹੇ, ਇੱਧਰ ਵੀ ਇੱਦਾਂ ਹੀ ਆ ਤੇ ਇੱਧਰ ਵੀ ਇੱਦਾਂ ਹੀ ਆ। ਦੇਖੋ ਇਸ ਤੋਂ ਬਾਅਦ ਅਸੀਂ ਕੀ ਕਰਨਾ, ਇੱਥੋਂ ਇਹ ਵਾਲੇ ਕੁੰਡਿਆਂ ਨੂੰ ਲਾ ਲੈਣੀ ਹੈ ਗੱਠ, ਆਹ ਵਾਲਾ ਤੇ ਇਹ ਵਾਲਾ ਜਿਹੜਾ ਹੈਗਾ ਇਹਨੂੰ ਅਸੀਂ ਇੱਕ ਇੱਥੇ ਆਪਸ 'ਚ ਇੱਕ ਨੋੜ ਲਗਾ ਲਾਂਗੇ। ਜਿਹੜਾ ਮੇਨ ਹੈ ਧਾਗਾ ਉਹ ਸਾਡਾ ਇਹ ਹੋ ਗਿਆ, ਠੀਕ ਹੈ। ਇਹ ਸਾਰਿਆਂ ਨੂੰ ਲੈ ਕੇ ਅਸੀਂ ਤੁਸੀਂ ਚਾਹੋ ਤਾਂ ਇੱਦਾਂ ਹੀ ਇਹਨਾਂ ਕੁੰਡਿਆਂ ਨੂੰ ਛੱਡ ਸਕਦੇ ਹੋ, ਠੀਕ ਹੈ। ਇੱਦਾਂ ਕਰਕੇ ਅਸੀਂ ਸਿਲਾਈ ਪਾ ਲੈਂਦੇ ਹਾਂ ਆਪਣੀ ਅਗਲੀ ਤੇ, ਪਰ ਮੈਂ ਤੁਹਾਨੂੰ ਇਹਨੂੰ ਇੱਕ ਹੋਰ ਟਵਿਸਟ ਪਾ ਕੇ ਦੱਸੂੰਗੀ ਕਿ ਇਹਨੂੰ ਹੋਰ ਆਪਾਂ ਵਧੀਆ ਕਿੱਦਾਂ ਬਣਾ ਸਕਦੇ ਹਾਂ। ਆ ਦੇਖੋ ਇੱਦਾਂ ਵੀ ਤੁਸੀਂ ਕੁੰਡੇ ਰੱਖੋਗੇ ਤਾਂ ਇੱਦਾਂ ਹੀ ਬੜੇ ਵਧੀਆ ਲੱਗਣਗੇ। ਆ ਦੇਖੋ ਹੈ ਨਾ ਬਿਲਕੁਲ ਹੀ ਇੱਕੋ ਜਿਹੇ, ਪਰ ਆਪਾਂ ਇਹਨੂੰ ਅੱਗੇ ਹੋਰ ਥੋੜ੍ਹੇ ਵਧੀਆ ਬਣਾਉਂਦੇ ਹਾਂ। ਤੇ ਉਹ ਕਿੱਦਾਂ, ਜਿਹੜਾ ਵੀ ਤੁਸੀਂ ਮੇਨ ਕਲਰ ਲਗਾਉਣਾ ਉਹ ਲੈ ਲੈਣਾ ਤੇ ਉਹਦੇ ਨਾਲ ਅਸੀਂ ਹੁਣ ਆਪਣੀ ਫਸਟ ਰੋ ਨੂੰ ਉਹਦੇ ਨਾਲ ਹੀ ਪਾਵਾਂਗੇ, ਪਰ ਬਣਾਵਾਂਗੇ ਅਸੀਂ ਪੁੱਠੀ। ਪਰ ਇਸ 'ਚ ਦੇਖੋ ਸਿੱਧਾ ਪੁੱਠਾ ਕੋਈ ਨਹੀਂ, ਦੋਨੇ ਸਾਈਡ ਇੱਕੋ ਜਿਹੀਆਂ। ਤੇ ਚਾਹੇ ਤੁਸੀਂ ਫਸਟ ਨੂੰ ਹੁਣ ਅਸੀਂ ਇੱਦਾਂ ਹੀ ਪੁੱਠੀ ਪਾ ਲੈਣੀ। ਕਿੱਦਾਂ ਦੇਖੋ ਆ ਪੂਰੇ ਦੇ ਪੂਰੇ ਲਵਾਂਗੇ ਪਿੰਕ ਕਲਰ ਦੇ ਜਿਹੜੇ ਕੁੰਡੇ ਆ, ਇੱਦਾਂ ਪੁੱਠਾ ਬੁਣ ਲਿਆ, ਅਗਲੇ ਲੈ ਲਏ, ਇਹਨਾਂ ਨੂੰ ਪੁੱਠਾ ਬੁਣ ਲਿਆ, ਇਹ ਪੂਰੇ ਲੈ ਲਏ ਪੁੱਠੇ, ਇਹਨਾਂ ਨੂੰ ਇੱਦਾਂ ਬੁਣ ਲਿਆ, ਅਗਲੇ ਲੈ ਲਏ, ਇਹਨਾਂ ਨੂੰ ਪੁੱਠਾ ਬੁਣ ਲਿਆ, ਫਿਰ ਅਗਲੇ ਲੈ ਲਏ, ਇਹਨਾਂ ਨੂੰ ਅਸੀਂ ਪੁੱਠਾ ਬੁਣ ਲੈਣਾ। ਮਤਲਬ ਕਿ ਪੂਰੀ ਰੋ ਅਸੀਂ ਪੁੱਠੀ ਪਾ ਲੈਣੀ, ਕਿਉਂਕਿ ਸਾਡੇ ਦੋਨਾਂ ਸਾਈਡ ਇੱਕੋ ਜਿਹੇ ਆ ਰਹੇ ਆ, ਕੋਈ ਸਿੱਧੀ ਪੁੱਠੀ ਤਾਂ ਸਾਈਡ ਹੈ ਨਹੀਂ ਹੈ। ਪਰ ਫਿਰ ਵੀ ਜਿਹੜੀ ਅਸੀਂ ਫਸਟ ਰੋ ਪਾਵਾਂਗੇ ਉਹ ਅਸੀਂ ਪੁੱਠੀ ਹੀ ਪਾਵਾਂਗੇ।
ਕਿਉਂਕਿ ਅੱਗੇ ਅਸੀਂ ਫਿਰ ਇਹਨਾਂ ਕੁੰਡਿਆਂ ਤੇ ਥੋੜਾ ਜਿਹਾ ਕੰਮ ਕਰਨਾ ਹੈ। ਜੇ ਤੁਸੀਂ ਕੁੰਡੇ ਇੱਥੇ ਹੀ ਛੱਡਨੇ ਤਾਂ ਤੁਸੀਂ ਇਹਦੇ ਉੱਪਰ ਆਪਣਾ ਬਾਰਡਰ ਸ਼ੁਰੂ ਕਰ ਦਿਓ, ਸਿੱਧੇ ਪੁੱਠਿਆਂ ਦਾ ਜਿਹੜੇ ਵੀ ਪਾਣਾ। ਪਰ ਜੇ ਤੁਸੀਂ ਅੱਗੇ ਹੋਰ ਇਹਨੂੰ ਬਣਾਉਣਾ ਚਾਹੁੰਦੇ ਹੋ ਤਾਂ ਫਿਰ ਦੇਖੋ ਜਿੱਦਾਂ ਮੈਂ ਬਣਾਏ ਹੋਏ ਆ, ਤਾਂ ਫਿਰ ਆਪਾਂ ਇਹਦੇ ਉੱਪਰ ਇੱਕ ਸਿਲਾਈ ਇਹਦੀ ਪਹਿਲੀ ਪੁੱਠੀ ਪਾ ਲੈਣੀ। ਐਂਡ ਤੱਕ ਇੱਦਾਂ ਹੀ ਅਸੀਂ ਪੂਰੀ ਪੁੱਠੀ ਪਾ ਲੈਣੀ ਹੈ। ਆ ਦੇਖੋ, ਆਰਾਮ ਨਾਲ ਪੈ ਜਾਣੀ ਹੈ, ਕੋਈ ਪ੍ਰੋਬਲਮ ਨਹੀਂ ਆਉਣੀ। ਆ ਦੇਖੋ, ਇੱਕ ਤਾਂ ਕੁੰਡੇ ਸਾਡੇ ਅੱਗੋਂ ਡਿਜ਼ਾਈਨਰ ਬਣ ਜਾਣੇ ਆ, ਤਾਂ ਦੂਜਾ ਸਾਡੇ ਕੁੰਡੇ ਥੋੜੇ ਮੋਟੇ ਬਣ ਜਾਣੇ, ਤੇ ਇਸ ਕਰਕੇ ਇਹ ਬੱਚਿਆਂ ਲਈ ਤਾਂ ਕੁੰਡੇ ਬਿਲਕੁਲ ਵੀ ਇਹ ਟੁੱਟਣਗੇ ਨਹੀਂ, ਬੜੇ ਹੀ ਵਧੀਆ ਰਹਿਣਗੇ। ਆਹ ਦੇਖੋ, ਹੁਣ ਪਾ ਕੇ ਅਸੀਂ ਆ ਜਾਂਦੇ ਆਪਣੇ ਅੱਗੇ ਸਿੱਧੀ ਸਿਲਾਈ ਜਿਹੜੀ ਸੀ ਸਿੱਧੀ ਰੋਹ ਰੱਖਣੀ ਹੈ। ਕੁੰਡੇ ਇੱਦਾਂ ਵੀ ਛੱਡ ਦੋਗੇ ਤਾਂ ਇੱਦਾਂ ਦੇਖੋ ਸਾਡੀ ਤਾਂ ਇੱਦਾਂ ਲੁੱਕ ਆ ਜਾਣੀ ਆ। ਦੇਖੋ, ਇੱਦਾਂ ਵੀ ਬੜੇ ਵਧੀਆ ਲੱਗਦੇ ਆ, ਚਾਹੇ ਤੁਸੀਂ ਇੱਥੇ ਹੀ ਪਾ ਕੇ ਇੱਦਾਂ ਹੀ ਕੁੰਡੇ ਆਪਣਾ ਉੱਪਰੋਂ ਇੱਦਾਂ ਹੀ ਪੈਟਰਨ ਬਾਰਡਰ ਸ਼ੁਰੂ ਕਰ ਲਓ। ਦੇਖੋ, ਹੁਣ ਆ ਗਏ ਅਸੀਂ ਆਪਣੀ ਅਗਲੀ ਸਿੱਧੀ ਰੋਅ 'ਚ। ਪਹਿਲੇ ਕੁੰਡੇ ਨੂੰ ਸਟਿਚ ਕਰ ਲਵਾਂਗੇ, ਠੀਕ ਹੈ। ਅਗਲੇ ਕੁੰਡੇ ਨੂੰ ਅਸੀਂ ਬੁਣ ਲਵਾਂਗੇ ਸਿੱਧਾ। ਇਸ ਤੋਂ ਬਾਅਦ ਦੇਖੋ ਸਾਡਾ ਆ ਗਿਆ ਇਹ ਵਾਲਾ, ਇਹਨੂੰ ਅਸੀਂ ਕੀ ਕਰਾਂਗੇ, ਆਹ ਦੇਖੋ ਜਿਹੜਾ ਸਾਡਾ ਇਹ ਆ ਰਿਹਾ, ਇਹਨੂੰ ਅਸੀਂ ਇੱਥੋਂ ਚੁੱਕਾਂਗੇ, ਆਹ ਵਾਲੇ ਕੁੰਡੇ ਨੂੰ ਚੁੱਕ ਕੇ ਇਹਨੂੰ ਇਹਦੇ ਉੱਪਰ ਸਿਲਾਈ ਦੇ ਉੱਪਰ ਅਸੀਂ ਪਾ ਲੈਣਾ। ਹੁਣ ਦੇਖੋ ਫਿਰ ਅਸੀਂ ਆਹ ਦੇਖੋ, ਆਹ ਜਿਹੜਾ ਸਾਡਾ ਆ ਰਿਹਾ ਧਾਗਾ ਆਹ ਵਾਲਾ, ਇਹਨੂੰ ਅਸੀਂ ਚੁੱਕਾਂਗੇ, ਚੁੱਕ ਕੇ ਇਹਦੇ ਉੱਪਰ ਇੱਦਾਂ ਸਿਲਾਈ ਦੇ ਉੱਪਰ ਪਾ ਲੈਣਾ। ਪਾ ਕੇ ਅਸੀਂ ਇਹ ਤੇ ਨਾਲ ਪਿੰਕ ਦੋਨਾਂ ਦਾ ਅਸੀਂ ਬੁਣ ਲੈਣਾ। ਫਿਰ ਦੇਖੋ ਅਸੀਂ ਆਹ ਦੇਖੋ ਹੁਣ ਸਾਡਾ ਅੱਗੇ ਅੱਗੇ ਬਲੂ ਵਾਲਾ, ਬਲੂ ਵਾਲੇ ਨੂੰ ਚੁੱਕਿਆ, ਚੁੱਕ ਕੇ ਅਸੀਂ ਇੱਦਾਂ ਹੀ ਸਿਲਾਈ ਤੇ ਪਾ ਲਿਆ। ਸਿਲਾਈ ਤੇ ਪਾਉਣ ਤੋਂ ਬਾਅਦ ਅਸੀਂ ਇਹ ਤੇ ਨਾਲ ਪਿੰਕ ਜਿਹੜਾ ਕੁੰਡਾ ਅਸੀਂ ਪਹਿਲਾਂ ਬੁਣਿਆ ਹੋਇਆ ਦੋਨਾਂ ਦਾ ਅਸੀਂ ਕਰ ਲੈਣਾ ਇੱਕ ਸਿੱਧਾ ਹੀ। ਫਿਰ ਦੇਖੋ ਹੁਣ ਅਸੀਂ ਲੈ ਲੈਣਾ ਪਿੰਕ ਵਾਲਾ। ਦੇਖੋ ਪਿੰਕ ਨੂੰ ਚੁੱਕ ਕੇ ਇੱਦਾਂ ਸਿਲਾਈ ਤੇ ਪਾ ਲੈਣਾ, ਪਾ ਕੇ ਅਸੀਂ ਇਹਦਾ 2 ਦਾ 1 ਕਰ ਲੈਣਾ, ਇਹ ਤੇ ਲੈਣਾ ਤੇ 2 ਦਾ ਕਰ ਲੈਣਾ 1।
ਫਿਰ ਅਸੀਂ ਫੇਰ ਆਹ ਵਾਲਾ ਪਿੰਕ ਲੈਣਾ, ਬਲੂ ਲੈ ਲੈਣਾ। ਹੁਣ ਬਲੂ ਨੂੰ ਇੱਦਾਂ ਲੈਣਾ ਉੱਪਰ ਤੇ ਇਹਦਾ ਅਸੀਂ 2 ਦਾ 1 ਕਰ ਲੈਣਾ ਪਿੰਕ ਦੇ ਨਾਲ। ਇੱਦਾਂ ਬਸ ਇਹਦੇ ਉੱਪਰੋਂ ਲੈ ਕੇ ਅਸੀਂ ਇੱਦਾਂ ਬਸ ਇਹਨੂੰ ਬੁਣ ਲੈਣਾ, ਕੁਛ ਵੀ ਨਹੀਂ ਕਰ ਰਹੇ ਅਸੀਂ। ਜਾਂ ਤੁਸੀਂ ਇੱਦਾਂ ਕਰ ਸਕਦੇ ਹੋ, ਇਹਨੂੰ ਲਿਆ ਸਿਲਾਈ 'ਚ ਇੱਦਾਂ ਇੱਕ ਵਾਰੀ, ਇਹ 'ਚੋਂ ਸਿਲਾਈ ਕੱਢ ਲਈ ਤਿੰਨਾਂ 'ਚੋਂ, ਕੱਢਣ ਤੋਂ ਬਾਅਦ ਆਹ ਵਾਲਾ ਕੁੰਡਾ ਤੇ ਇੱਦਾਂ ਇਹਨੂੰ ਇਕੱਠਾ ਹੀ ਅਸੀਂ ਇੱਦਾਂ ਬੁਣ ਲੈਣਾ। ਫਿਰ ਦੇਖੋ ਹੁਣ ਬਲੂ ਵਾਲੇ ਨੂੰ ਇੱਦਾਂ ਹੀ ਲੈ ਜਾ ਕੇ ਅਸੀਂ ਇਹਦੇ ਨਾਲ ਇੱਦਾਂ ਬੁਣ ਲੈਣਾ। ਇੱਕ ਵਾਰੀ ਫਿਰ ਦੇਖੋ ਅਸੀਂ ਕਿਹੜਾ ਕੁੰਡਾ ਚੁੱਕਣਾ। ਦੇਖੋ ਇੱਕ ਵਾਰੀ ਅਸੀਂ ਇਹ ਵਾਲਾ ਬਲ ਚੁੱਕਾਂਗੇ, ਚੁੱਕਿਆ, ਚੁੱਕ ਕੇ ਅਸੀਂ ਦੋਨਾਂ ਨੂੰ ਇੱਦਾਂ ਇੱਕ ਕਰ ਲਿਆ। ਹੁਣ ਦੇਖੋ ਅਸੀਂ ਆ ਪਿੰਕ ਵਾਲਾ ਸਾਡੇ ਅੱਗੇ ਆ ਗਿਆ, ਹੁਣ ਅਸੀਂ ਪਿੰਕ ਵਾਲੇ ਨੂੰ ਚੁੱਕ ਲੈਣਾ ਇੱਦਾਂ ਹੀ ਬਸ। ਚੁੱਕ ਕੇ ਅਸੀਂ ਇਹਨੂੰ ਇੱਦਾਂ 2 ਦਾ 1 ਕਰ ਲੈਣਾ। ਪਿਛਲੇ ਕੁੰਡੇ ਦੇ ਨਾਲ ਅਸੀਂ ਇਹ ਬਲ ਨੂੰ ਬੁਣ ਲੈਣਾ। ਫਿਰ ਦੇਖੋ ਇੱਕ ਵਾਰੀ ਹੁਣ ਅਸੀਂ ਦੇਖੋ ਇਹ ਵਾਲੇ ਬਲ ਨੂੰ ਚੁੱਕਾਂਗੇ ਇੱਦਾਂ। ਬਸ ਜਿਹੜਾ ਸਾਡਾ ਬਲ ਹੈ ਨਾ 3 ਦਾ ਅਸੀਂ ਪਾਇਆ ਹੋਇਆ, ਅਸੀਂ ਸਿਰਫ ਉਹਨੂੰ ਹੀ ਚੁੱਕ ਰਹੇ ਹਾਂ। ਦੇਖੋ ਸਿਰਫ ਅਸੀਂ ਇਹ ਦੇਖੋ ਬਲ ਨੂੰ ਚੁੱਕਣਾ, ਚੁੱਕ ਕੇ ਅਸੀਂ ਇਹਦੇ ਨਾਲ 2 ਦਾ 1 ਕਰ ਲੈਣਾ। ਫਿਰ ਇੱਕ ਵਾਰੀ ਆ ਦੇਖੋ ਆ ਸਾਡਾ ਪਿੰਕ ਦਾ ਆ ਗਿਆ। ਹੁਣ ਬਲ ਪਿੰਕ ਨੂੰ ਅਸੀਂ ਇੱਦਾਂ ਚੁੱਕਾਂਗੇ, ਆ ਦੇਖੋ ਇਹਦੇ ਨਾਲ ਤੇ ਇਹ ਵਾਲਾ ਕੁੰਡਾ 2 ਦਾ 1। ਅਸੀਂ ਬਲ ਨੂੰ ਇੱਕ ਵਾਰੀ ਬੁਣ ਰਹੇ ਹਾਂ। ਇਹਦੇ ਨਾਲ ਕੀ ਹੋਊਗਾ ਵੀ ਸਾਡੇ ਕੁੰਡਿਆਂ 'ਚ ਮਜ਼ਬੂਤੀ ਹੋਰ ਆ ਜਾਊਗੀ। ਹੋਰ ਸਾਨੂੰ ਇਹਦਾ ਕੋਈ ਫਾਇਦਾ ਨਹੀਂ, ਤੁਸੀਂ ਚਾਹੋ ਤਾਂ ਇੱਦਾਂ ਵੀ ਛੱਡ ਸਕਦੇ ਹੋ। ਇਹਦੇ ਨਾਲ ਕੀ ਹੋਊਗਾ, ਸਾਡੇ ਕੁੰਡਿਆਂ 'ਚ ਜ਼ਿਆਦਾ ਮਜ਼ਬੂਤੀ ਆ ਜਾਣੀ ਹੈ। ਦੇਖੋ ਫਿਰ ਇਹਨੂੰ ਚੁੱਕਿਆ ਇਹ ਤਾਂ ਫਿਰ ਹੁਣ ਅਸੀਂ ਆਹ ਦੇਖੋ ਪਿੰਕ ਵਾਲਾ ਫਿਰ ਚੁੱਕਿਆ। ਤੇ 2 ਦਾ 1। ਫਿਰ ਅਸੀਂ ਆਹ ਦੇਖੋ ਇਹ ਵਾਲਾ ਚੁੱਕਿਆ ਬਲ ਤੇ 2 ਦਾ 1। ਫਿਰ ਅਸੀਂ ਆਹ ਦੇਖੋ ਇਹ ਵਾਲੇ ਨੂੰ ਚੁੱਕਾਂਗੇ, 2 ਦਾ 1। ਫਿਰ ਅਸੀਂ ਇਹ ਵਾਲੇ ਕੁੰਡੇ ਨੂੰ ਅਗਲੇ ਨੂੰ ਚੁੱਕਾਂਗੇ, ਆ ਦੇਖੋ ਦੋ ਦਾ ਫਿਰ ਇੱਥੇ ਇੱਕ। ਬਸ ਇੱਦਾਂ ਹੀ ਅਸੀਂ ਇਹ ਵਾਲੀ ਪੂਰੀ ਰੋ ਇੱਦਾਂ ਹੀ ਪਾ ਲੈਣੀ ਹੈ। ਫਿਰ ਅਸੀਂ ਹੁਣ ਇਹਨੂੰ ਚੁੱਕ ਲਿਆ, ਦੋ ਦਾ ਇੱਕ ਕਰ ਲਿਆ। ਫਿਰ ਅਸੀਂ ਹੁਣ ਇਹਨੂੰ ਇੱਦਾਂ ਚੁੱਕ ਲੈਣਾ, ਦੋ ਦਾ ਇੱਕ ਕਰ ਲੈਣਾ। ਇੱਦਾਂ ਹੀ ਅਸੀਂ ਇਹ ਵਾਲੀ ਪੂਰੀ ਰੋ ਕੰਪਲੀਟ ਕਰ ਲੈਣੀ ਹੈ। ਇਹ ਰੋ ਕੰਪਲੀਟ ਕਰਕੇ ਹੁਣ ਅਸੀਂ ਫਿਰ ਮਿਲਦੇ ਆਪਣੀ ਪੁੱਠੀ ਰੋ 'ਚ। ਦੇਖੋ ਇਹਦੇ ਨਾਲ ਕੀ ਫਰਕ ਪਿਆ। ਦੇਖੋ ਹੁਣ ਇੱਥੋਂ ਸਾਡਾ ਥੋੜਾ ਇਹ ਬਿਲਕੁਲ ਮੋਟਾ ਜਿਹਾ ਬਣ ਕੇ ਆ ਗਿਆ ਬਾਰਡਰ ਦਾ ਨੀਚੇ ਵਾਲਾ, ਤੇ ਬਿਲਕੁਲ ਸਾਡੇ ਕੁੰਡੇ ਸਿਕਿਉਰ ਹੋ ਗਏ ਆ ਇਹ ਵਾਲੇ ਨੀਚੋਂ ਨਾ। ਦੇਖੋ ਲੁੱਕ ਤਾਂ ਸੇਮ ਇਹੀ ਰਹੀ ਹੈ ਜਿਹੜੀ ਸਾਡੀ ਪਹਿਲਾਂ ਸੀ, ਪਰ ਕੀ ਹੋਇਆ ਸਾਡੀ ਲੁੱਕ 'ਚ ਦੇਖੋ ਕੀ ਚੇਂਜ ਆਇਆ। ਦੇਖੋ ਇਹ ਥੋੜੇ ਸਾਡੇ ਛੋਟੇ ਛੋਟੇ ਜਿਹਾ ਬਣੇ ਹੋਏ ਸੀ, ਇਹ ਸਾਡਾ ਥੋੜਾ ਹੋਰ ਮੋਟਾ ਤੇ ਪ੍ਰੋਮੀਨੈਂਟ ਜਿਹਾ ਬਣ ਗਿਆ, ਮੀਨਸ ਕਿ ਥੋੜਾ ਉੱਭਰੇ ਉੱਭਰੇ ਬਣ ਗਏ। ਇਹਦੇ ਨਾਲ ਇਹ ਸਿਲਾਈ ਪਾਉਣ ਨਾਲ ਜਿਹੜਾ ਸਾਡਾ ਬਾਰਡਰ ਹੈ ਥੋੜਾ ਕੁੰਡੇ ਆ ਸਾਡੇ ਥੋੜੇ ਉੱਭਰਵੇਂ ਆ ਗਿਆ। ਦੇਖੋ ਆਹ ਦੇਖੋ ਇਹ ਥੋੜੇ ਦੇਖੋ ਛੋਟੇ ਛੋਟੇ ਜਿਹੇ ਬੈਠਵੇਂ ਸੀ, ਹੁਣ ਆਹ ਦੇਖੋ ਆਹ ਵਾਲੀ ਸਾਈਡ ਤੁਹਾਨੂੰ ਫਰਕ ਲੱਗ ਹੀ ਰਿਹਾ ਹੋਣਾ। ਦੇਖੋ ਕਿੰਨੇ ਮੋਟੇ ਤੇ ਉੱਭਰਵੇਂ ਆ ਗਏ ਹੋਏ, ਤੇ ਇੱਕ ਸਾਡੇ ਇਹਦੇ ਨਾਲ ਕੁੰਡੇ ਸਿਕਿਉਰ ਹੋ ਜਾਂਦੇ ਆ। ਦੇਖੋ ਕਿੰਨਾ ਵਧੀਆ ਨੀਚੋਂ ਇਹਦਾ ਲੁੱਕ ਆ ਜਾਂਦਾ। ਤਾਂ ਫਿਰ ਇਹ ਸਿਲਾਈ ਪੂਰੀ ਕਰਕੇ ਫਿਰ ਅਸੀਂ ਪੁੱਠੀ ਸਿਲਾਈ 'ਚ ਫਿਰ ਮਿਲਦੇ ਹਾਂ। ਹੁਣ ਪੁੱਠੀ ਰੋ 'ਚ ਅਸੀਂ ਆਪਣਾ ਬਾਰਡਰ ਜਿੱਦਾਂ ਵੀ ਬਣਾਉਣਾ ਉਹ ਸ਼ੁਰੂ ਕਰ ਲੈਣਾ। ਜਿੱਦਾਂ ਹੁਣ ਆਪਾਂ ਬਣਾਉਣ ਜਾ ਰਹੇ ਹਾਂ, ਇੱਕ ਪੁੱਠਾ, ਇੱਕ ਸਿੱਧਾ, ਇੱਕ ਪੁੱਠਾ ਤੇ ਇੱਕ ਸਿੱਧਾ, ਇੱਕ ਸਿੱਧਾ, ਇੱਕ ਪੁੱਠਾ। ਬਲਕਿ ਜਿਹੜਾ ਵੀ ਤੁਸੀਂ ਉੱਪਰ ਬਾਰਡਰ ਬਣਾਉਣਾ ਉਹ ਵਾਲਾ ਆਪਣਾ ਬਾਰਡਰ ਸ਼ੁਰੂ ਕਰ ਲੈਣਾ ਹੈ। ਤੇ ਸਾਡਾ ਇਹ ਬਣ ਕੇ ਆ ਗਿਆ ਕੁੰਡੇ ਸਾਡੇ ਪੈ ਚੁੱਕੇ ਆ ਤੇ ਕੁੰਡੇ ਸਾਡੇ ਪੂਰੀ ਤਰ੍ਹਾਂ ਸਿਕਿਉਰ ਹੋ ਗਏ ਆ। ਤੇ ਇਹ ਆ ਗਿਆ ਸਾਡਾ ਹੁਣ ਹੋ ਗਿਆ ਉੱਪਰ ਬਾਰਡਰ ਸ਼ੁਰੂ। ਇੱਕ ਰੋ ਪਾ ਕੇ ਅਸੀਂ ਬਾਰਡਰ ਦੀ ਲੁੱਕ ਦੇਖ ਲੈਂਦੇ ਹਾਂ, ਆਪਣੇ ਸੋਰੀ ਕੁੰਡਿਆਂ ਦੀ ਲੁੱਕ ਦੇਖ ਲੈਂਦੇ ਹਾਂ। ਤੇ ਬਾਰਡਰ ਅਸੀਂ ਫਿਰ ਬਣਾਵਾਂਗੇ ਇੱਕ ਕੋਈ ਨਵਾਂ ਇਹਨਾਂ ਕੁੰਡਿਆਂ ਤੇ ਹੀ। ਉਹ ਮੈਂ ਵੀਡੀਓ ਤੁਹਾਡੇ ਲਈ ਕੱਲ੍ਹ ਲੈ ਕੇ ਆਉਂਗੀ ਇੱਕ ਨਵੇਂ ਬਾਰਡਰ ਦੀ। ਇਹਨਾਂ ਹੀ ਕੁੰਡਿਆਂ ਤੇ ਅਸੀਂ ਇੱਕ ਵਧੀਆ ਜਿਹਾ ਬਾਰਡਰ ਹੋਰ ਸਿੱਖਾਂਗੇ। ਲਓ ਜੀ, ਇਹ ਹੋ ਗਏ ਸਾਡੇ ਕੁੰਡੇ ਪੂਰੇ। ਆ ਦੇਖੋ ਸਿੱਧੇ ਤੇ ਪੁੱਠੇ ਅਸੀਂ ਪੂਰੀ ਹੀ ਸਿਲਾਈ ਪਾ ਲਈ। ਤੁਸੀਂ ਜਿੱਦਾਂ ਵੀ ਜਿਹੜਾ ਵੀ ਬਾਰਡਰ ਬਣਾਉਣਾ ਨਾ ਉਹ ਆਪਣਾ ਸ਼ੁਰੂ ਕਰ ਲੈਣਾ। ਬਸ ਇਹ ਸਾਡੇ ਬਾਰਡਰ ਦੀ ਫਸਟ ਰੋ ਹੈ, ਸਾਡਾ ਬਾਰਡਰ ਇੱਥੋਂ ਸ਼ੁਰੂ ਹੋ ਗਿਆ। ਇਸ ਤੋਂ ਪਹਿਲਾਂ ਜਿਹੜੇ ਅਸੀਂ ਦੋ ਰੋ ਪਾਈਆਂ ਉਹ ਸਾਡੀਆਂ ਕੁੰਡਿਆਂ ਦੀ ਹੀ ਗਈਆਂ ਨੇ, ਬਾਰਡਰ ਸਾਡਾ ਇੱਥੋਂ ਸ਼ੁਰੂ ਹੋਇਆ। ਆ ਦੇਖੋ ਸਿੱਧਾ ਤੇ ਪੁੱਠਿਆਂ ਦਾ ਅਸੀਂ ਜਿੱਦਾਂ ਇਹ ਬਾਰਡਰ ਪੂਰਾ ਕਰ ਲਿਆ ਹੋਇਆ। ਆ ਹੁਣ ਦੇਖੋ ਸਾਡੇ ਕੁੰਡਿਆਂ ਦੀ ਲੁੱਕ ਦੇਖੋ ਕਿੰਨੇ ਵਧੀਆ ਐਨ ਮੋਟੇ ਮੋਟੇ ਜਿਹੇ ਕੁੰਡੇ ਸਾਡੇ ਆਏ ਆ। ਦੇਖੋ ਆ ਦੇਖੋ ਤੇ ਬੈਕ ਸਾਈਡ ਤੋਂ ਵੀ ਦੇਖੋ ਤੇ ਫਰੰਟ ਸਾਈਡ ਤੋਂ ਦੇਖੋ, ਬਿਲਕੁਲ ਹੀ ਅਲੱਗ ਜਿਹੀ ਐਨ ਵਧੀਆ ਜਿਹੀ ਲੁੱਕ ਆਉਂਦੀ। ਜੇ ਤੁਸੀਂ ਇੱਕ ਵਾਰੀ ਦੇਖੋਗੇ ਤਾਂ ਬਿਲਕੁਲ ਹੀ ਇਹ ਸਾਡੇ ਉਹ ਬਣਦੇ ਨੇ, ਸੋਲਿਡ ਜਿਹੇ ਕੁੰਡੇ ਬਣਦੇ ਆ ਦੇਖੋ। ਤੇ ਤੁਸੀਂ ਇਹਨੂੰ ਕਿਤੇ ਵੀ ਪਾ ਸਕਦੇ ਹੋ। ਦੇਖੋ ਕਿੰਨੇ ਵਧੀਆ ਲੱਗੂਗਾ, ਇਹਨਾਂ ਦੀ ਲੁੱਕ ਦੇਖੋ ਕਿੰਨੀ ਵਧੀਆ ਆਊਗੀ। ਆਹ ਦੇਖੋ, ਤੇ ਫਿਰ ਪਾਓ ਇਹ ਵਾਲੇ ਕੁੰਡੇ ਤੇ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿੱਦਾਂ ਦੇ ਲੱਗੇ। ਜੇ ਵਧੀਆ ਲੱਗੇ ਤਾਂ ਆਪਾਂ ਹੋਰ ਫਿਰ ਕੁੰਡੇ ਕੋਈ ਨਵੇਂ ਲੈ ਕੇ ਆਉਂਦੇ ਆ ਫਿਰ।